ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਜਰਸੀ ਵੈੜ ਦੀ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ ਜਿਹੜੀ ਤੁਹਾਨੂੰ ਆਪਾਂ ਜਰਸੀ ਵੈੜ ਦਿਖਾ ਰਹੇ ਹਾਂ, ਇਹ ਵੈੜ ਵਿਕਾਊ ਆ ਜੀ। ਇਹ ਵੈੜ ਪਿੰਡ ਮਾਨ ਮਰਾੜ ਜਲੰਧਰ ਸਿੰਘ ਦੇ ਘਰ ਆ ਜੀ। 62841 66939 ਬਾਈ ਦਾ ਕੰਟੈਕਟ ਨੰਬਰ ਆ। ਨੰਬਰ ਆਪਾਂ ਸਕਰੀਨ ਤੇ ਵੀ ਲਾਤਾਗਾ। ਤੇ ਜੇ ਵੈੜ ਦੀ ਡਿਟੇਲ ਬਾਰੇ ਗੱਲ ਕਰੀਏ, ਵੈੜ ਪਹਿਲਾ ਸੂਆ ਸੂਣੀ ਆ ਤੇ ਹਜੇ ਦੁੱਧ ਵਾਲੇ ਦੰਦਾਂ ਵਿੱਚ ਆ। ਆਹ ਦੰਦ ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ, ਯਾਨੀ ਕਿ ਖੀਰੀ ਵੈੜ ਆ। ਘਰ ਵਾਲਿਆਂ ਦੇ ਦੱਸਣ ਮੁਤਾਬਕ ਕੁਝ ਦਿਨ ਬਾਕੀ ਆ। ਬਹੁਤ ਹੀ ਸੋਹਣੇ ਥਣ ਹਵਾਨੇ ਦੀ ਤੇ ਜਰਸੀ ਸ਼ੌਕੀਨ ਵੈੜ ਆ ਜੀ। ਜੇ ਕੋਈ ਸੱਜਣ ਚਾਹਵਾਨ ਹੋਇਆ, ਆਪਦੀ ਤਸੱਲੀ ਕਰਕੇ ਵੈੜ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਤਾ, 62841 66939 ਹੈ। ਥਣ ਥੁਣ ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਥਣ ਹਵਾਨੇ ਦੀ ਵੈੜ ਆ, ਪਹਿਲਾ ਸੂਆ ਸੂਣ ਵਾਲੀ ਆ। ਤੇ ਜੇ ਕਿਸੇ ਸੱਜਣ ਨੂੰ ਪਸੰਦ ਆਵੇ ਤਾਂ ਵੈੜ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ।